15 दिन के बाद ही हो रही है कल।
सर बड़े 2-3 महीने शांति से रखा मेरी एक मिनट चुप करो सर, मैं बताता हूँ, इतनी रिस्पेक्ट थी सर की, आपको भी पता है सर मैं सबकी कितनी रिस्पेक्ट करता हूँ सर।
सर रिस्पेक्ट थी, कल तक रिस्पेक्ट थी सर, आज के बाद
फेस्ट नहीं दिया तब भी मैंने रिस्पेक्ट की, कुछ धरना भी नहीं दिया, एक रुपया नहीं दिया तब भी नहीं बोला।
कुछ कुछ हुआ, अमित चौहान जिम्मेवार है,
जिम्मेवार है।
आज मेरा ऑन स्पॉट कैंसिल किया एक
DSW मुर्दाबाद।
सर 20 लाख रुपया नहीं दिया, खुद के
सर DSW student welfare के लिए होता है सर लगा हुआ सर।
सर, बहुत हो लिया सर मेरा सर, ऐसे तो आप सबके
सर आज दिख गया कहाँ मना कर रहा सर।
पीस हम ना सर जी पीसफुल प्रोटेस्ट ना उनके घर पर जाके कर रहे हैं, बात बाहर आके कर लेंगे, कोई कुछ नहीं, बाहर आके बात कर लो। चलो आ जाओ आ जाओ आ जाओ।
DSW मुर्दाबाद।
ਭਾਜੀ, gurdaas maan ਦਾ ਸ਼ੋਅ ਕੈਂਸਲ ਹੋਇਆ, ਕੀ ਕਾਰਨ ਬਣੇ?
ਭਾਜੀ, ਇਹਦੇ ਵਿੱਚ ਮੇਰੇ ਨਾਲ ਸਰੇਆਮ ਧੱਕਾ ਤੇ ਪੋਲਿਟਿਕਸ ਕੀਤੀ ਹੈ। ਜਿਹੜਾ ਇੱਥੇ DSW ਹੈ, ਇੱਥੇ ਅਥਾਰਟੀ ਹੈ, ਉਹਨਾਂ ਨੇ ਮੇਰੇ ਨਾਲ ਕੀਤੀ ਹੈ। ਜੇਕਰ ਭਾਜੀ ਪਰਮਿਸ਼ਨ ਨਹੀਂ ਸੀਗੀ ਤਾਂ ਐਡਾ ਵੱਡਾ ਸੈਟਅਪ, ਸਟੇਜ, ਕੁਰਸੀਆਂ, ਲਾਈਟਿੰਗ ਕਿਵੇਂ ਲੱਗੀ? ਜੇ ਪਰਮਿਸ਼ਨ ਸੀ ਤਾਂ ਹੀ ਇੱਥੇ ਟਰੱਕ ਆਇਆ ਯੂਨੀਵਰਸਿਟੀ ਦੇ, ਤਾਂ ਹੀ ਸਟੇਜ ਸੈਟਅਪ ਹੋਇਆ, ਸਾਊਂਡ ਸੈਟਅਪ ਹੋਇਆ। ਐਂਡ ਮੂਮੈਂਟ ਮੈਨੂੰ ਆ ਕੇ ਕਹਿ ਰਿਹਾ ਕਿ ਪਰਮਿਸ਼ਨ ਨਹੀਂ ਹੋ ਰਹੀ। ਐਸਐਸਪੀ ਮੈਡਮ ਨੂੰ ਅਸੀਂ ਦਿਨ ਦੇ ਵਿੱਚ ਮਿਲ ਕਰ ਆਏ ਹਾਂ। ਮੈਡਮ ਕਹਿੰਦੀ ਤੁਹਾਡਾ ਜਿਹੜਾ ਡੀਨ ਹੈ ਇੱਥੇ ਦਾ, DSW ਹੈ, ਉਹਨੇ ਮੈਨੂੰ ਰਾਤ ਗੱਲ ਕੀਤੀ ਹੈ ਤੇ ਉਹਨੇ ਗੱਲ ਇਹ ਕਹੀ ਕਿ ਬਈ ਅਸੀਂ ਤਾਂ ਪੋਸਟਪੋਨ ਕਰ ਰਹੇ ਹਾਂ 2 ਦਿਨ ਅੱਗੇ, ਵੀ ਤੁਸੀਂ ਸਾਨੂੰ 25 ਦਾ ਗਰਾਊਂਡ ਕਰਾ ਦਿਓ। ਮੈਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਗਈ, ਮੈਨੂੰ ਕੋਈ ਇੰਟੀਮੇਸ਼ਨ ਨਹੀਂ ਕਰਦਾ। ਮੈਨੂੰ ਐਸਐਸਪੀ ਮੈਡਮ ਕਹਿ ਰਹੇ ਨੇ ਇਹ ਗੱਲ ਕਿ ਡੀਨ ਤੁਹਾਡੀ ਅਥਾਰਟੀ ਮਨਾ ਕਰ ਰਹੀ ਹੈ। ਮੈਨੂੰ ਇੱਥੇ ਕਹਿੰਦੇ ਅਸੀਂ ਹਾਂ ਕਰਤੀ, ਤੁਸੀਂ NOC ਲਿਆ ਦਿਓ। ਅੱਜ ਤੱਕ ਸਰ ਕੋਈ ਇਤਿਹਾਸ 'ਚ ਫੈਸਟ ਨਹੀਂ ਹੋਏਗਾ, ਸਿਰਫ ਐਕਸੈਪਟ ਜਦੋਂ ਆਪਣਾ 144 ਲੱਗੀ ਹੋਵੇ ਕਿ ਬਈ ਤੁਹਾਨੂੰ NOC ਚਾਹੀਦੀ ਹੋਵੇ। ਅੱਜ ਤੱਕ ਬਿਨਾਂ NOC ਤੋਂ ਫੈਸਟ ਹੁੰਦੇ ਆ। ਪਿਛਲਾ ਫੈਸਟ ਕਿੱਥੇ ਸੀ NOC ਉਹਦੀ? ਇਹ ਨਿਯਮ ਕਾਨੂੰਨ ਮੇਰੇ ਤੇ ਕਿਉਂ? ਮੈਨੂੰ ਫੈਸਟ ਨਹੀਂ ਦਿੱਤਾ, ਚਲੋ ਠੀਕ ਹੈ, ਆਪਾਂ ਸਹਿ ਲਿਆ, 1 ਰੁਪਿਆ ਨਹੀਂ ਦਿੱਤਾ ਹੈਗਾ, ਸਾਰਾ ਪੈਸਾ ਜੇਬ ਤੋਂ ਲਾ ਲਿਆ। ਅੱਜ ਔਨ ਮੂਮੈਂਟ ਜਦ ਮੇਰਾ ਸਿੰਗਰ ਇੱਥੇ ਆਣਾ ਹੈ, ਮੇਰਾ ਸਿੰਗਰ ਨਹੀਂ ਆਉਣ ਦੇ ਰਹੇ, ਮੈਨੂੰ ਸ਼ੋਅ ਨਹੀਂ ਕਰਨ ਦੇ।
ਕਿੰਨੇ ਵਜੇ ਦਾ ਸ਼ੋਅ ਸੀ ਅੱਜ ਦਾ?
ਭਾਜੀ 7 ਵਜੇ ਦਾ ਸ਼ੋਅ ਸੀਗਾ। ਗੁਰਦਾਸ ਮਾਨ ਸਾਹਿਬ ਨੂੰ ਅਸੀਂ ਪੇਮੈਂਟ ਕਰਕੇ ਸਾਰੀ ਗੱਲ ਹੋ ਰਹੀ ਸੀ। ਐਂਡ ਮੂਮੈਂਟ ਮੈਨੂੰ ਸੈਟਰਡੇ ਇੱਥੇ ਸ਼ੋਅ ਹੈ ਜਿਹੜਾ ਕੈਂਸਲ ਹੋਇਆ, ਬੜਾ ਫੇਲਿਅਰ, ਉਹ ਵੀ ਇਹਨਾਂ ਦੀ ਫੇਲਿਅਰ ਕਰਕੇ ਹੋਇਆ, ਇਹਨਾਂ ਦੇ ਪ੍ਰਸ਼ਾਸਨ ਕਰਕੇ, ਠੀਕ ਹੈ। ਇਸ ਤੋਂ ਬਾਅਦ ਕਹਿੰਦੇ ਮੈਨੂੰ ਇਹਨਾਂ ਸੈਟਰਡੇ ਇਨਫੋਰਮ ਕੀਤਾ ਵੀ ਤੁਸੀਂ ਆਪਣਾ ਵੈਨਿਊ ਚੇਂਜ ਕਰ ਲਓ। ਮੈਨੂੰ ਲਾਅ ਜਿਹੜਾ ਲਾਅ ਵਾਲਾ ਸਟੇਜ ਹੈ ਉੱਥੇ ਦੀ ਪਰਮਿਸ਼ਨ ਦਿੱਤੀ ਹੋਈ ਸੀ ਤੇ ਉੱਥੇ ਸਟੇਜ ਸੈਟਅਪ ਕਰ ਲਓ। ਮੈਨੂੰ ਸੈਟਰਡੇ ਕਹਿੰਦੇ ਭਾਜੀ ਦੱਸੋ ਕਿਹੜਾ ਦਫ਼ਤਰ ਸੈਟਰਡੇ ਸੰਡੇ ਪਰਮਿਸ਼ਨ ਦਿੰਦਾ?
ਇੱਕ ਵਰਕਿੰਗ ਡੇ ਹੈ ਮੰਡੇ ਦਾ ਤੇ ਟਿਊਜ਼ਡੇ ਦਾ, 2 ਦਿਨ 'ਚ ਕਿਹੜੀ ਪਰਮਿਸ਼ਨ ਤੁਸੀਂ ਦੱਸੋ? ਕਿਹੜਾ ਦਫ਼ਤਰ ਪਰਮਿਸ਼ਨ ਕਲੀਅਰੈਂਸ ਦੇ ਦੇਗਾ, ਐਨਓਸੀ ਦੇ ਦੇਗਾ?
ਹੂੰ
ਜਿੰਨੀ ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ, ਮੇਰੇ ਕਈ ਜਾਣਕਾਰ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਸਿਰਫ ਯੂਨੀਵਰਸਿਟੀ ਨੂੰ ਪਰਮਿਸ਼ਨ ਲਓ ਤੇ ਇੰਟੀਮੇਸ਼ਨ ਦਿੱਤੀ ਜਾਂਦੀ ਹੈ ਕਿ ਯੂਨੀਵਰਸਿਟੀ ਇੰਟੀਮੇਟ ਕਰੇਗੀ ਅਥਾਰਟੀ, ਨਾਲ ਦੀਆਂ ਪੁਲਿਸ ਡਿਪਲੋਏ ਹੋ ਜਾਏਗੀ। ਇਹਨਾਂ ਨੇ ਮੈਨੂੰ ਗਲਤ ਗਾਈਡ ਕੀਤਾ, ਗੁੰਮਰਾਹ ਕਰਨ ਦੀ ਇਹ ਕੋਸ਼ਿਸ਼ ਕਿਉਂ ਕੀਤੀ? ਕਿਉਂਕਿ ਇਹ ਪੋਲਿਟਿਕਸ ਕਰ ਰਹੇ ਸੀ ਮੇਰਾ ਫੈਸਟ ਨਾ ਕਰਾਉਣ ਦੀ।
ਹੂੰ
ਉੱਥੇ ਭਾਜੀ ਸਟੇਜ ਆਲਰੇਡੀ ਸੈਟਅਪ ਹੁੰਦਾ ਹੈ, ਬਣਿਆ ਹੋਇਆ, 5 ਫੁੱਟ ਦਾ ਸਟੇਜ ਬਣਿਆ ਹੋਇਆ ਹੈ। ਉੱਥੇ ਕਾਸਟਿੰਗ ਘੱਟ ਪੈਂਦੀ ਆ। ਇਹਨਾਂ ਨੇ ਮੈਨੂੰ ਕਿਹਾ ਤੁਸੀਂ ਕ੍ਰਿਕਟ ਗਰਾਊਂਡ ਸੈਟਅਪ ਕਰ ਲਓ ਆਪਣਾ, ਵੀ ਅਸੀਂ ਉੱਥੇ ਪਰਮਿਸ਼ਨ ਦਵਾ ਦਾਂਗੇ।
ਹੂੰ
ਉੱਥੇ ਮੇਰੀ ਕਾਸਟਿੰਗ ਵੱਧਣੀ ਸੀ ਕਿਉਂਕਿ ਨਵਾਂ ਸਟੇਜ ਲੱਗਣਾ ਸੀਗਾ।
ਹੂੰ
ਚਲੋ ਆਪਾਂ ਕਿਹਾ ਕੋਈ ਚੱਕਰ ਨਹੀਂ, ਪੈਸਾ ਲੱਗ ਰਿਹਾ, ਲੱਖ 2 ਲੱਖ ਹੋਰ ਲਾ ਦਾਂਗੇ, ਠੀਕ ਹੈ। ਸਾਨੂੰ ਰਿਟਨ ਪਰਮਿਸ਼ਨ ਹੈ, ਮੈਂ ਫੋਨ ਦਿਖਾਨਾ ਭਾਜੀ। 23 ਤਰੀਕ, ਜਿਸ ਦਿਨ ਸ਼ਹੀਦ ਭਗਤ ਸਿੰਘ ਦੀ ਜਯੰਤੀ ਸੀ, ਸ਼ਨੀਵਾਰ ਸੀਗਾ, ਉਸ ਦਿਨ ਰਾਤ ਨੂੰ ਪਰਮਿਸ਼ਨ ਇਹਨਾਂ ਨੇ ਮੈਨੂੰ ਦਿੱਤੀ ਹੈ।
ਹੂੰ
ਉਸ ਦਿਨ ਸਾਈਨ ਜੇਕਰ ਹੋਈ ਹੈ ਤਾਂ ਇਸ ਤੋਂ ਵੱਡਾ ਪ੍ਰੂਫ ਕੀ ਹੋ ਸਕਦਾ ਹੈ? ਇਹਦੇ 'ਚ ਰਿਟਨ ਲਿਖਿਆ ਹੋਇਆ ਹੈ ਗੁਰਦਾਸ ਮਾਨ ਸਾਹਿਬ ਦਾ ਕ੍ਰਿਕਟ ਗਰਾਊਂਡ ਦਾ, ਇਹ ਡੀਨ ਦੇ ਸਾਈਨ ਹੈ, ਫਾਰਵਰਡਡ ਟੂ ਅੱਗੇ ਚੀਫ ਸਿਕਿਉਰਿਟੀ ਜੋ ਵੀ ਹੈਗਾ।
ਹੂੰ
ਜੇਕਰ ਭਾਜੀ 11:30 ਵਜੇ ਰਾਤ ਨੂੰ ਸਾਈਨ ਹੋਇਆ, ਮੈਂ ਇੱਥੋਂ ਆਪਣਾ ਸਟੇਜ ਸੈਟਅਪ ਸ਼ੁਰੂ ਕਰਾਤਾ, 3:30 ਵਜੇ ਤੱਕ ਉੱਥੇ ਬੈਠਾ, ਸੈਟਅਪ ਲਵਾਇਆ। ਸਵੇਰੇ 8 ਵਜੇ ਮੈਨੂੰ ਫੋਨ ਆਉਂਦਾ ਕਿ ਟਿੰਨਾਂ ਸਾਰੀਆਂ ਪੱਟਤੀਆਂ।
ਹੂੰ
ਜੇਕਰ ਤੁਸੀਂ ਭਾਜੀ 3:30 4 ਵਜੇ ਸੋ ਗਏ, ਤੁਹਾਨੂੰ ਫੋਨ ਆ ਰਿਹਾ ਟਿੰਨਾਂ ਪੱਟਤੀਆਂ, ਤੁਹਾਡਾ ਦਿਮਾਗ ਖਰਾਬ ਹੋਏਗਾ।
ਹੂੰ
ਮੈਂ ਇਹਨਾਂ ਕੋਲ ਗਿਆ, ਇਹਨਾਂ ਨੇ ਮੈਨੂੰ 12 ਵਜੇ ਤੱਕ ਲਟਕਾ ਕੇ ਰੱਖਿਆ ਵੀ ਦੇਖਦੇ ਆ ਕਰਦੇ ਆ। ਇਹਨਾਂ ਨੇ 12 12:30 ਵਜੇ ਕਿਹਾ ਤੁਸੀਂ ਆਪਣਾ ਇੱਥੇ ਕਰ ਲਓ, ਯੂਬੀਐਸ ਗਰਾਊਂਡ ਦੇ ਵਿੱਚ ਕਰ ਲਓ। ਯੂਬੀਐਸ 'ਤੇ ਮੇਰਾ ਸੈਟਅਪ ਹੋਣਾ ਸ਼ੁਰੂ ਹੋ ਗਿਆ। ਜੇਕਰ ਇਹਨਾਂ ਨੂੰ ਕਨਵੇ ਹੋ ਗਿਆ ਸੀ, ਮੇਰਾ ਸੈਟਅਪ ਕਿਵੇਂ ਚਾਲੂ ਹੋਣ ਦਿੱਤਾ ਇਹਨਾਂ ਨੇ? ਅੱਜ ਵੀ ਗੱਡੀਆਂ ਆਈਆਂ, ਅੱਜ ਸਵੇਰੇ ਸਾਰਾ ਸੈਟਅਪ ਲੱਗਿਆ, ਕਿਵੇਂ ਹੋਣ ਦਿੱਤਾ?
ਹੂੰ
ਮੈंने ਫਿਰ ਇੱਥੇ ਸਾਰਾ ਉੱਥੋਂ ਲੇਬਰ ਕਾਸਟ ਲੱਗੀ, ਉੱਥੋਂ ਇੱਥੇ ਆਇਆ ਸਮਾਨ, ਦੁਬਾਰਾ ਸੈਟਅਪ ਹੋਇਆ ਇੱਥੇ।
ਹੂੰ
ਔਨ the spot ਤੁਸੀਂ ਕਹਿ ਰਹੇ ਹੋ ਪਰਮਿਸ਼ਨ ਤੁਸੀਂ ਪੋਸਟਪੋਨ ਕਰ ਲਓ। ਬੱਚਿਆਂ ਦਾ ਖੇਡ ਥੋੜੀ ਹੈ ਜੀ।
ਹੂੰ
ਐਡਾ ਵੱਡਾ ਸਿੰਗਰ ਆ ਰਿਹਾ ਗੁਰਦਾਸ ਮਾਨ ਸਾਹਿਬ, ਇੰਡਸਟਰੀ ਦੇ ਲੈਜੈਂਡ ਹੈ। ਤੁਸੀਂ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਐਂਟਰੀ ਡਿਨਾਈ ਕਰੋ, ਤੁਹਾਡੀ ਔਕਾਤ ਕੀ ਹੈ ਉਹਨਾਂ ਨੂੰ ਐਂਟਰੀ ਡਿਨਾਈ ਕਰਨ ਦੀ?
ਹੁਣ ਤੁਸੀਂ ਕੀ ਕਰੋਗੇ?
ਭਾਜੀ ਮੈਂ ਹੰਗਰ ਸਟ੍ਰਾਈਕ ਤੇ ਬੈਠਾ, ਜਦ ਤੱਕ ਉਹ ਰਿਜ਼ਾਈਨ ਨਹੀਂ ਕਰਦਾ ਹੈਗਾ, ਜਦ ਤੱਕ ਉਹਦੇ ਐਕਸ਼ਨ ਨਹੀਂ ਹੁੰਦਾ, ਉਹ ਰਿਜ਼ਾਈਨ ਨਹੀਂ ਕਰਦਾ, ਮੈਂ ਨਹੀਂ ਹੰਗਰ ਸਟ੍ਰਾਈਕ ਤੋਂ ਉੱਠਣ ਵਾਲਾ।
ਕੈਂਸਲ ਹੋਇਆ। ਹੂੰ ਤੁਹਾਨੂੰ ਕੋਈ ਕਾਲ ਆਈ ਵੀ ਉਹਨਾਂ ਦੀ?
ਭਾਜੀ ਕੋਈ ਕਾਲ ਨਹੀਂ, ਇੱਥੇ ਆ ਕੇ ਮਿਲੇ, ਮੈਂ ਨਹੀਂ ਇੱਥੋਂ ਉੱਠਦਾ ਭਾਜੀ ਤੱਕ।
ਹੂੰ ਨਹੀਂ, ਉਹਨਾਂ ਨੇ ਕੋਈ ਅਪਰੋਚ ਕੀਤੀ ਤੁਹਾਨੂੰ?
ਹਾਂ, ਅਪਰੋਚ ਇੱਥੇ ਅਥਾਰਟੀ ਵਾਲਾ ਕੋਈ ਆਇਆ ਸੀ, ਆਪਾਂ ਨਹੀਂ ਸੁਣਦੇਗੇ।
ਹੂੰ
ਇੱਥੇ ਆ ਕੇ ਗੱਲ ਕਰੇ। ਇਹ ਥੋੜੀ ਮਜ਼ਾਕ ਥੋੜੀ ਚੱਲ ਰਿਹਾ ਹੈ। 20 ਲੱਖ ਰੁਪਏ ਤੁਸੀਂ ਲਾਓਗੇ ਆਪਣੇ ਘਰ ਤੋਂ? ਦੱਸੋ, ਕੋਈ ਨਹੀਂ ਲਾਉਂਦਾ 20 ਲੱਖ ਰੁਪਏ ਆਪਣੇ ਘਰ ਤੋਂ।
ਹੂੰ ਹੂੰ।
20 ਲੱਖ ਰੁਪਏ ਲਾ ਕੇ ਬੈਠਾ ਤੇ ਔਨ the spot ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਕਿ ਇੱਦਾਂ ਇੱਦਾਂ ਇਹ ਚੀਜ਼ ਹੈ, ਉਹ ਚੀਜ਼ ਹੈ। ਯਾਰ ਜਵਾਕ ਥੋੜੀ ਹੈ, ਬੱਚੇ ਵਾਲੀ ਗੱਲਾਂ ਥੋੜੀ, ਮੈਚੁਰ ਬਣੋ। ਅਥਾਰਟੀ ਤੇ ਤੁਸੀਂ ਕਾਬਿਲ ਨਹੀਂ ਹੈਗੇ, ਤੁਸੀਂ ਇਨਕੈਪੇਬਲ ਹੋ ਬੈਠਣ ਦੇ।